ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ dharti bachao de nare। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। Slogans on save earth, dharti bachao de nare। ਜੇ ਧਰਤੀ ਤੇ ਹਰਿਆਲੀ ਹੈ ਤਾਂ ਹੀ ਜੀਵਨ ਵਿੱਚ ਖੁਸ਼ਹਾਲੀ ਹੈ। ਜੇ ਅਸੀਂ ਧਰਤੀ ਨੂੰ ਬਚਾਵਾਂਗੇ ਤਾਂ ਹੀ ਬੱਚਿਆਂ ਦਾ ਭਵਿੱਖ ਸੁਰੱਖਿਅਤ ਬਣਾਵਾਂਗੇ। ਧਰਤੀ ਦਾ ਨਾ ਕਰੋ ਅਪਮਾਨ, ਰੁੱਖ ਲਗਾ ਕੇ ਰੱਖੋ ਇਸ ਦਾ ਧਿਆਨ। ਇਸ ਗੱਲ ਨੂੰ ਸੋਚੋ ਹਰ ਪਲ, ਜੇ ਧਰਤੀ ਹੈ ਤਾਂ ਹੀ ਹੈ ਸਾਡਾ ਕੱਲ੍ਹ। ਰੁੱਖ ਲਗਾਓ, ਧਰਤੀ ਬਚਾਓ, ਧਰਤੀ ਨਹੀਂ ਤਾਂ ਜੀਵਨ ਨਹੀਂ। ਧਰਤੀ ਸਾਡਾ ਸਭ ਦਾ ਘਰ ਹੈ, ਇਸ ਦੀ ਸੁਰੱਖਿਆ ਵੀ ਸਾਡਾ ਫਰਜ਼ ਹੈ। ਜੇ ਆਉਣ ਵਾਲੀ ਪੀੜ੍ਹੀ ਹੈ ਪਿਆਰੀ, ਤਾਂ ਧਰਤੀ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ। ਧਰਤੀ ਦੀ ਸੁਰੱਖਿਆ ਮਨੁੱਖੀ ਜੀਵਨ ਦੀ ਰੱਖਿਆ। ਨਾ ਕਰੋ ਧਰਤੀ ਤੇ ਅੱਤਿਆਚਾਰ, ਕਿਉਂਕਿ ਧਰਤੀ ਹੀ ਤਾਂ ਹੈ ਸਾਡੀ ਜ਼ਿੰਦਗੀ ਦਾ ਆਧਾਰ। ਧਰਤੀ ਵਿੱਚ ਵਸੀ ਹੈ ਸਭ ਦੀ ਜਾਨ, ਸਭ ਕਰੋ ਮਿਲ ਕੇ ਇਸ ਦਾ ਸਨਮਾਨ। ਧਰਤੀ ਦੀ ਸੁੰਦਰਤਾ ਨੂੰ ਵਧਾਓ, ਰੁੱਖ ਲਗਾਓ ਅਤੇ ਹਰਿਆਲੀ ਵਧਾਓ, ਆਪਣੇ ਜੀਵਨ ਨੂੰ ਖੁਸ਼ਹਾਲ ਬਣਾਓ। ਧਰਤੀ ਸਾਡੀ ਜਨਨੀ ਹੈ, ਹੁਣ ਇਸ ਦੀ ਰੱਖਿਆ ਅਸੀਂ ਕਰਨੀ ਹੈ। ਧਰਤੀ ਮਾਤਾ ਕਰੇ ਪੁਕਾਰ, ਹਰਾ ਭਰਾ ਕਰ ਦੇਵੇ ਕਰ ਦੇਵੋ ਸੰਸਾਰ। ਸਭ ਦਾ ਇਹੀ ਕਹਿਣਾ ਹੈ, ਰੁੱਖ ਧਰਤੀ ਦਾ ਗਹਿਣਾ ਹੈ। ਤਾਂ ਇਹ ਸੀਗੇ ਜਿਹੜੇ ਸੇਵ ਅਰਥ ਤੇ slogans, dharti bachao de nare Punjabi ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋ ਤਾਂ ਪਲੀਜ਼ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।